ਮੇਰੇ ਕੋਲ ਟੋਟਲ ਚੁਰਾਨਵੇਂ ਹਜ਼ਾਰ ਛੇ ਸੌ ਰੁਪਏ ਦੀ ਪੇਮੈਂਟ ਔਨਲਾਈਨ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕੀਤੀ ਹੋਈ ਹੈ ਮੈਂ, ਤੇ ਉਹ ਹੁਣ ਕਹਿੰਦੇ ਲੱਖ ਰੁਪਏ ਹੋਰ ਪਾਓ। ਮਤਲਬ ਇਹ ਮੇਰੇ ਨਾਲ ਫਰੋਡ ਹੋਇਆ।
ਤੇ ਤੁਸੀਂ ਪੈਸੇ ਪਾਤੇ ਹੋ ਇਹਦੇ ਵਿਸ਼ਵਾਸ ਕਰਕੇ?
ਹਾਂਜੀ ਹਾਂ, ਮੈਂ ਪੈਸੇ ਪਾਤੇ। ਕਿਉਂ? ਉਹਨਾਂ ਨੇ ਇੱਕ ਦਿਨ ਪਹਿਲਾਂ ਮੈਨੂੰ ਅਠਾਸੀ ਸੌ ਰੁਪਏ ਦੀ ਪੇਮੈਂਟ ਮੇਰੇ ਤੋਂ ਲਈ ਸੀ ਤੇ ਉਹ ਵਧਾ ਕੇ ਦਿੱਤੀ ਸੀ ਉਹਨਾਂ ਨੇ ਮੈਨੂੰ, ਤੇ ਯਕੀਨ ਹੋ ਗਿਆ ਕਿ ਹਾਂਜੀ ਪੈਸੇ ਆ ਸਕਦੇ ਨੇ। ਮੈਂ ਇਸ ਕਰਕੇ ਉਹਨਾਂ ਨੂੰ ਦੁਬਾਰਾ ਤੋਂ ਦੁਬਾਰਾ ਟ੍ਰਾਂਜੈਕਸ਼ਨ ਕਰਦਾ ਗਿਆ।
ਮੇਰੇ ਮੁੰਡੇ ਨਾਲ ਫਰੋਡਬਾਜੀ ਹੋਈ ਆ ਇੱਕ ਲੱਖ ਕੀ। ਅੱਜ ਇਹ ਦੇਖੋ ਮੇਰੇ ਮੁੰਡੇ ਨਾਲ ਹੋਈ ਹੈ ਸਰ, ਕੱਲ ਨੂੰ ਇਹ ਨਾ ਹੋਵੇ ਹੋਰ ਕਿਸੇ ਨਾਲ ਗਰੀਬ ਮਾਰ ਹੋਵੇ। ਤਾਂ ਇਹ ਦਿਨ ਪਰ ਦਿਨ ਲੁਧਿਆਣੇ ਕੇ ਵਿੱਚ ਜ਼ਿਆਦਾ ਫਰੋਡਬਾਜੀ ਵੱਧਦੀ ਜਾ ਰਹੀ ਹੈ।
ਕੀ ਅਸੋਸੀਏਸ਼ਨ ਚਾਹੁੰਦੇ ਹੋ ਪੁਲਿਸ ਕੋਲੋਂ?
ਬਸ ਮੈਂ ਤਾਂ ਜੀ ਇਹੀ ਚਾਹੁੰਦਾ, ਜਿਹੜੇ ਮੇਰੀ ਪੇਮੈਂਟ ਗਈ ਹੈ, ਜਿਹੜੇ ਮੇਰੇ ਪੈਸੇ ਗਏ ਨੇ, ਜੋ ਮੈਨੂੰ ਉਹੀ ਵਾਪਸ ਮਿਲੇ, ਇਨਸਾਫ ਮਿਲੇ ਮੈਨੂੰ।
ਇੱਕ ਵਿਅਕਤੀ ਦੇ ਨਾਲ ਲੱਖ ਰੁਪਏ ਦੀ ਜਿਹੜੀ ਹੈ ਠੱਗੀ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਠੱਗੀ ਹੈ, ਕਿੱਦਾਂ ਹੋਈ ਹੈ, ਕੀ ਕਾਰਨ ਹੈ, ਸਾਰਾ ਕੁਝ ਵੀਡੀਓ ਰਾਹੀਂ ਤੁਹਾਨੂੰ ਦ- ਜਾਣਕਾਰੀ ਦਿੰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਨਿਤੇਸ਼ ਕੁਮਾਰ।
ਕੀ ਕਰਦੇ ਹੋ?
ਮੈਂ ਜੀ ਗੱਡੀਆਂ ਰਿਪੇਅਰ ਦਾ ਕੰਮ ਹੈ ਮੇਰਾ।
ਅੱਛਾ।
ਤੇਤੀ ਫੁੱਟਾ ਰੋਡ ਤੇ।
ਕਿੱਥੇ ਰਹਿੰਦੇ ਹੋ?
Ludhiana, ਤੇਤੀ ਫੁੱਟਾ ਰੋਡ ਤੇ।
ਅ, ਕੀ ਅੱਜ ਕੀ ਮਾਮਲਾ ਕੀ ਹੋਇਆ ਅੱਜ?
ਮਾਮਲਾ ਇਦਾਂ ਹੋਇਆ ਜੀ, ਮੈਨੂੰ ਟੈਲੀਗ੍ਰਾਮ ਤੇ ਮੈਸੇਜ ਆਇਆ ਸੀ ਕਿ ਬਈ ਇੱਦਾਂ ਇੱਦਾਂ ਕਰਕੇ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਾਉਣਾ ਹੈ। ਤੇ ਜੀ ਪਹਿਲਾਂ ਛਿਆਹਠ ਸੌ ਰੁਪਈਆ ਉਹਨਾਂ ਨੇ ਪਵਾਏ ਪੇਮੈਂਟ ਪਹਿਲਾਂ, ਫਿਰ ਕਹਿੰਦੇ ਜੀ ਛਿਆਹਠ ਸੌ ਰੁਪਈਆ ਤੁਹਾਨੂੰ ਕੱਢਣ ਦੇ ਵਾਸਤੇ ਤੁਹਾਨੂੰ ਟ੍ਰਾਂਜੈਕਸ਼ਨ ਕਰਨੀ ਪਊਗੀ ਬਾਈ ਹਜ਼ਾਰ ਰੁਪਏ ਦੀ। ਮੈਂ ਜੀ ਚਲੋ ਜੀ ਕੋਈ ਗੱਲ ਨਹੀਂ, ਬਾਈ ਹਜ਼ਾਰ ਰੁਪਇਆ ਪਾਤਾ ਜੀ। ਬਾਈ ਹਜ਼ਾਰ ਤੋਂ ਬਾਅਦ ਉਹ ਕਹਿੰਦੇ ਜੀ ਇਹ ਬਾਈ ਹਜ਼ਾਰ ਨਹੀਂ ਨਿਕਲਣਾ ਤੁਹਾਡਾ, ਤੁਹਾਡੀ ਇਕੱਠੀ ਪੇਮੈਂਟ ਨਿਕਲਣੀ ਹੈ ਲੱਖ ਰੁਪਏ ਦੀ। ਮੈਂ ਕਿਹਾ ਅੱਛਾ ਜੀ। ਤੇ ਉਹ ਕਹਿੰਦੇ ਛਿਆਹਠ ਹਜ਼ਾਰ ਰੁਪਈਆ ਤੁਸੀਂ ਹੋਰ ਪਾਓ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਮੈਨੂੰ ਭਰੋਸਾ ਜਿਹਾ ਆ ਗਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੀ ਪਤਾ ਲੱਖ ਰੁਪਇਆ ਨਿਕਲ ਜੇ ਮੇਰਾ। ਤੇ ਮੇਰੇ ਕੋਲ ਟੋਟਲ ਛਿਆਹਠ ਹਜ਼ਾਰ ਵੀ ਪਾਤਾ ਜੀ ਉਹਨਾਂ ਨੂੰ ਮੈਂ। ਮੇਰੇ ਕੋਲ ਟੋਟਲ ਚੁਰਾਨਵੇਂ ਹਜ਼ਾਰ ਛੇ ਸੌ ਰੁਪਏ ਦੀ ਪੇਮੈਂਟ ਔਨਲਾਈਨ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕੀਤੀ ਹੋਈ ਹੈ ਮੈਂ, ਤੇ ਉਹ ਹੁਣ ਕਹਿੰਦੇ ਲੱਖ ਰੁਪਇਆ ਹੋਰ ਪਾਓ। ਮਤਲਬ ਇਹ ਮੇਰੇ ਨਾਲ ਫਰੋਡ ਹੋਇਆ ਕਿ ਔਨਲਾਈਨ ਅੱਜ ਮੇਰੇ ਨਾਲ ਹੋਇਆ, ਚਲੋ ਜੀ ਕੋਈ ਗੱਲ ਨਹੀਂ, ਮੇਰੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਗਰੀਬ ਗਰੀਬ ਨਾਲ ਗਰੀਬ ਬੰਦੇ ਨਾਲ ਨਾ ਇੱਦਾਂ ਲੁੱਟ ਖੋਹ ਦੀ ਮਾਮਲਾ ਸਾਹਮਣੇ ਆਵੇ, ਕਿਉਂਕਿ ਪੈਸਾ ਭਾਜੀ ਬਹੁਤ ਮਿਹਨਤ ਦੇ ਨਾਲ ਕਮਾਇਆ ਜਾਂਦਾ।
ਹੋਰ ਕਿਸੇ ਭੈਣ ਭਰਾਵਾਂ ਨਾਲ ਨਾ ਹੋਵੇ ਇਸ ਤਰ੍ਹਾਂ ਕੇ ਕੰਮ।
ਚਲੋ ਮੈਨੂੰ ਮੈਨੂੰ ਪਤਾ ਹੈ ਕਿ ਮੇਰੇ ਨਾਲ ਗਲਤੀ ਹੋ ਗਈ, ਮੈਂ ਪੈਸੇ ਉਹਨਾਂ ਨੂੰ ਬਿਨਾਂ ਜਾਣੇ ਪਛਾਣ ਮੈਂ ਉਹਨਾਂ ਨੂੰ ਪੈਸੇ ਪਾਤੇ।
ਮੈਨੂੰ ਇੱਕ ਗੱਲ ਦੱਸੋ, ਅ, ਜਦੋਂ ਤੁਹਾਡੇ ਨਾਲ ਠੱਗੀ ਹੋਈ ਹੈ, ਅ, ਫੋਨ ਵਗੈਰਾ ਆਇਆ, ਕੋਈ ਮੈਸੇਜ ਵਗੈਰਾ ਆਇਆ?
ਮੈਸੇਜ ਆਇਆ ਸੀ ਭਾਜੀ।
ਕਿੱਥੇ ਮੈਸੇਜ ਆਇਆ ਸੀ?
ਟੈਲੀਗ੍ਰਾਮ ਤੇ ਜੀ।
ਟੈਲੀਗ੍ਰਾਮ ਤੇ। ਤੁਸੀਂ ਪੈਸੇ ਪਾਤੇ ਹੋ ਇਹਦੇ ਵਿਸ਼ਵਾਸ ਕਰਕੇ?
ਹਾਂਜੀ ਹਾਂ, ਮੈਂ ਪੈਸੇ ਪਾਤੇ। ਕਿਉਂ? ਉਹਨਾਂ ਨੇ ਇੱਕ ਦਿਨ ਪਹਿਲਾਂ ਮੈਨੂੰ ਅਠਾਸੀ ਸੌ ਰੁਪਏ ਦੀ ਪੇਮੈਂਟ ਮੇਰੇ ਤੋਂ ਲਈ ਸੀ ਤੇ ਉਹ ਵਧਾ ਕੇ ਦਿੱਤੀ ਸੀ ਉਹਨਾਂ ਨੇ ਮੈਨੂੰ, ਤੇ ਯਕੀਨ ਹੋ ਗਿਆ ਕਿ ਹਾਂਜੀ ਪੈਸੇ ਆ ਸਕਦੇ ਨੇ।
ਮੈਂ ਇਸ ਕਰਕੇ ਉਹਨਾਂ ਨੂੰ ਦੁਬਾਰਾ ਤੋਂ ਦੁਬਾਰਾ ਟ੍ਰਾਂਜੈਕਸ਼ਨਾਂ ਕਰਦਾ ਗਿਆ। ਜਦੋਂ ਕਿ ਵੱਡਾ ਮਾਮਲਾ ਸਾਹਮਣੇ ਆਇਆ ਇਹ ਕਿ ਉਹ ਕਹਿੰਦੇ ਲੱਖ ਰੁਪਏ ਹੋਰ ਪਾਓ, ਯਾਨੀ ਕਿ ਇੱਕ ਲੱਖ ਛਿਆਹਠ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਕਰੋ ਤਾਂ ਜਾ ਕੇ ਤੁਹਾਡੇ ਮਤਲਬ ਜਿਹੜੀ ਵੀ ਪ੍ਰੋਫਿਟ ਹੈ, ਅਮਾਊਂਟ ਹੈ, ਉਹ ਸਾਰੀ ਨਿਕਲੂਗੀ।
ਕਦੋਂ ਦਾ ਮਾਮਲਾ ਹੈ, ਕਿੰਨੇ ਵਜੇ ਦਾ?
ਇਹ ਅਠਾਰਾਂ ਤਰੀਕ ਦਾ ਮਾਮਲਾ ਹੈ ਜੀ।
ਹਾਂ।
ਕਰੀਬ ਕਰੀਬ ਸਵੇਰ ਤੋਂ ਗਿਆਰਾਂ ਦਸ ਵਜੇ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਰਹੀ ਹੈ, ਪੰਜ ਸਾਢੇ ਪੰਜ ਵਜੇ ਤੱਕ। ਮੈਂ ਫਿਰ ਸਾਢੇ ਪੰਜ ਵਜੇ ਮੈਂ ਸਾਈਬਰ ਕ੍ਰਾਈਮ ਔਨਲਾਈਨ ਦਰਖਾਸਤ ਵੀ ਆਪਣੀ ਕੰਪਲੇਂਟ ਦਿੱਤੀ ਕਿ ਮੇਰੇ ਨਾਲ ਇੱਦਾਂ ਇੱਦਾਂ ਕਰਕੇ ਹੋਇਆ ਜੀ। ਉਹ ਹੁਣ ਅੱਜ ਬੁਲਾਇਆ ਮੈਨੂੰ, ਅੱਜ ਬਾਈ ਤਰੀਕ ਹੋ ਗਈ ਹੈ, ਅੱਜ ਮੈਨੂੰ ਬੁਲਾਇਆ ਹੈ, ਕਹਿੰਦੇ ਕਿ ਆਓ ਤੁਹਾਡਾ ਮਸਲਾ ਹੱਲ ਕਰਦੇ।
ਕੀ ਅਸੋਸੀਏਸ਼ਨ ਚਾਹੁੰਦੇ ਹੋ ਪੁਲਿਸ ਕੋਲੋਂ?
ਬਸ ਮੈਂ ਤਾਂ ਜੀ ਇਹੀ ਚਾਹੁੰਦਾ, ਜਿਹੜੇ ਮੇਰੀ ਪੇਮੈਂਟ ਗਈ ਹੈ, ਜਿਹੜੇ ਮੇਰੇ ਪੈਸੇ ਗਏ ਨੇ, ਚੋ ਮੈਨੂੰ ਉਹੀ ਵਾਪਸ ਮਿਲੇ, ਇਨਸਾਫ ਮਿਲੇ ਮੈਨੂੰ। ਮੈਂ ਤਾਂ ਇਹੀ ਆਸ਼ਵਾਸਨ ਕਰਨਾ ਚਾਹੁੰਦਾ।
ਕੀ ਪੁਲਿਸ ਨੇ ਹੁਣ ਕੀ ਅ, ਮ- ਕਾਰਵਾਈ ਕਰਵਾਈ, ਤੁਸੀਂ ਕੀ ਕਿਹਾ ਉਹਨਾਂ ਨੇ?
ਅਜੇ ਕੋਈ ਗੱਲਬਾਤ ਨਹੀਂ ਹੋਈ ਹੈ ਸਰ।
ਹਾਲੇ ਤੱਕ ਤਾਂ ਭਾਜੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਉੱਪਰ ਗਏ ਸੀ ਲੇਕਿਨ ਕੋਈ ਆਇਆ ਨਹੀਂ ਸੀਗਾ। ਹੁਣ ਜਾਂਦੇ ਹਾਂ, ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ ਭਾਜੀ।
ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਠੱਗੀਆਂ ਜਿਹੜੀਆਂ ਫਰੋਡਾਂ ਵੱਲੋਂ ਜਾਰੀ ਨੇ?
ਹਾਂਜੀ ਸਰ, ਨਮ- ਸਤਿ ਸ਼੍ਰੀ ਅਕਾਲ ਜੀ। ਸਰ, ਮੇਰੇ ਮੁੰਡੇ ਨਾਲ ਫਰੋਡਬਾਜੀ ਹੋਈ ਆ ਇੱਕ ਲੱਖ ਕੀ। ਅੱਜ ਇਹ ਦੇਖੋ ਮੇਰੇ ਮੁੰਡੇ ਨਾਲ ਹੋਈ ਹੈ ਸਰ, ਕੱਲ੍ਹ ਨੂੰ ਇਹ ਨਾ ਹੋਵੇ ਹੋਰ ਕਿਸੇ ਨਾਲ ਗਰੀਬ ਮਾਰ ਹੋਵੇ। ਤਾਂ ਇਹ ਦਿਨ ਪਰ ਦਿਨ ਲੁਧਿਆਣੇ ਕੇ ਵਿੱਚ ਜ਼ਿਆਦਾ ਫਰੋਡਬਾਜੀ ਵੱਧਦੀ ਜਾ ਰਹੀ ਹੈ। ਤਾਂ ਇਹਦੇ ਬਾਰੇ ਮੈਂ ਅਸੀਂ ਇਹੀ ਕਹਿ ਕਹਿ ਸਕਦੇ ਹਾਂ, ਜੇ ਮੇਰਾ ਪੇ ਪੇਮੈਂਟ ਮੈਨੂੰ ਵਾਪਸ ਕੀਤੀ ਜਾਵੇ ਤਾਂ ਇਹਦੇ ਉੱਪਰ ਕਾਨੂੰਨੀ ਕਾਰਵਾਈ ਹੋਵੇ, ਜੇ ਅੱਗੇ ਹੋਰ ਕਿਸੇ ਨਾਲ ਇੱਦਾਂ ਗਰੀਬ ਮਾਰ ਨਾ ਹੋਵੇ ਸਰ।
ਸੋ ਬਿਲਕੁਲ ਪਰਿਵਾਰ ਮੰਗ ਕਰਦਾ ਵਾ ਕਿ ਜਿਹੜੇ ਉਹਨਾਂ ਦੇ ਪੈਸੇ ਜਿਹੜੇ ਡੁੱਬੇ ਨੇ ਉਹ ਵਾਪਸ ਆ ਜਾਣ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲੇ ਕਿ ਅ, ਇਹ ਡਾਕੂਮੈਂਟ ਨੇ, ਪ੍ਰੂਫ ਵਗੈਰਾ ਲੈ ਕੇ ਆਏ ਨੇ ਇੱਥੇ ਪਰਿਵਾਰ ਜਿਹੜਾ ਕੀ ਹੈ। ਅ, ਸਰ, ਪਹਿਲੇ
ਆਹ ਦੇਖੋ ਜੀ, ਛਿਆਹਠ ਸੌ ਰੁਪਏ ਦੀ।
ਇੰਨੇ ਦੀ ਠੱਗੀ ਹੋਈ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਐਗਰੀਮੈਂਟ ਸਾਈਨ ਕਰਵਾਇਆ ਇਹਨਾਂ ਕੋਲੋਂ ਤੇ ਉਸ ਤੋਂ ਬਾਅਦ ਬਾਈ ਹਜ਼ਾਰ ਰੁਪਏ ਮੰਗਵਾਇਆ।
ਐਗਰੀਮੈਂਟ ਕੀਤਾ, ਫਿਰ ਬਾਈ ਹਜ਼ਾਰ ਰੁਪਏ ਮੰਗਾਇਆ, ਬਾਈ ਹਜ਼ਾਰ ਦੇ।
ਇੱਦਾਂ ਹੀ ਕਰਦੇ ਕਰਦੇ ਇਸ ਨੌਜਵਾਨ ਦੇ ਕੋਲੋਂ ਜਿਹੜਾ ਕੀ ਹੈ ਲੱਖ ਰੁਪਇਆ ਠੱਗ ਲਿੱਤਾ ਗਿਆ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਪਰਿਵਾਰ ਹੁਣ ਇੱਥੇ ਸਾਈਬਰ ਕ੍ਰਾਈਮ ਦੇ ਵਿੱਚ ਕੰਪਲੇਂਟ ਕਰਨ ਆਇਆ ਵਾ, ਸਰਾਭਾ ਨਗਰ ਥਾਣੇ ਪਹੁੰਚਿਆ ਹੋਇਆ, ਗੁਜ਼ਾਰਿਸ਼ ਕਰ ਰਿਹਾ ਵਾ ਪੁਲਿਸ ਪ੍ਰਸ਼ਾਸਨ ਕੋਲੋਂ ਕਿ ਜਿੰਨੇ ਵੀ ਜਿਹੜੀ ਸਾਡੀ ਠੱਗੀ ਹੋਈ ਹੈ ਤੇ ਸਾਨੂੰ ਜਿਹੜੇ ਪੈਸੇ ਸਾਡੇ ਹੈ ਬੰਦੇ ਜਿਹੜੇ ਪੈਸੇ ਆ ਉਹ ਸਾਨੂੰ ਮੋੜੇ ਜਾਣ ਤੇ ਉਸ ਜਿਹੜੇ ਜਿੰਨੀਆਂ ਵੀ ਹੁਣ ਜਿਹੜੀ ਇਹਨਾਂ ਠੱਗੀ ਹੋਈ ਆ ਉਸ ਫਰੋਡ ਨੂੰ ਜਲਦ ਤੋਂ ਜਲਦ ਜਿਹੜਾ ਕੀ ਹੈ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲਣਾ ਚਾਹੀਦਾ, ਪਰਿਵਾਰ ਨੇ ਇੱਦਾਂ ਦਾ ਕਿਹਾ ਹੈ। ਤਸਵੀਰਾਂ ਸਰਾਭਾ ਨਗਰ ਤੇ ਥਾਣੇ ਤੋਂ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਇੱਥੇ ਆਇਆ ਵਾ ਮੰਗ ਕਰਨ ਪ੍ਰ- ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਜਿਹੜੀ ਹੈ ਉਹਨਾਂ ਦੀ ਤਸਵੀਰ ਅ, ਗ੍ਰਿਫਤਾਰੀ ਹੋਵੇ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।